ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਬਾਈ ਜੀ ਤੁਹਾਨੂੰ ਹਨਾ ਏਸ਼ੀਆ ਦੀ ਮੰਨ ਲਓ ਕਹਿ ਦਈਏ ਵੀ ਪਹਿਲੀ ਮਸ਼ੀਨ ਦਿਖਾਵਾਂਗੇ ਤੁਹਾਨੂੰ, ਜਿਹੜੀ ਮੰਨ ਲਓ ਆਲੂ ਵਾਲੇ ਕਿਸਾਨ ਵੀਰ ਆ ਨਾ, ਉਹਨਾਂ ਵਾਸਤੇ ਸਪੈਸ਼ਲ ਬਾਹਰੋਂ ਵੀਰ ਉਹਨਾਂ ਨੇ ਇੰਪੋਰਟ ਕਰਾਈ ਹੋਈ ਆ। ਬਹੁਤ ਸੋਹਣੀ ਮਸ਼ੀਨ ਆ। ਕੰਮ ਕੀ ਕਰਦੀ ਆ? ਕੰਮ ਮੰਨ ਲਓ ਨਾਲ ਦੀ ਨਾਲ ਜਿਵੇਂ ਹਨਾ ਆਪਾਂ ਆਲੂ ਦੀ ਪਹਿਲਾਂ ਬੇਲ ਵੱਢਦੇ ਆ, ਉਹ ਤੋਂ ਬਾਅਦ ਫਿਰ ਆਲੂ ਡਿੱਗਰ ਚਲਾਉਂਦੇ ਆ, ਫਿਰ ਆਲੂ ਆਪਾਂ ਚੁਗਦੇ ਆ, ਉਹ ਤੋਂ ਬਾਅਦ ਫਿਰ ਕਿਤੇ ਜਾ ਕੇ ਨਾ ਟਰਾਲੀ 'ਚ ਫਿਰ ਗ੍ਰੇਡਿੰਗ ਹੁੰਦੀ ਆ, ਫਿਰ ਜਾ ਕੇ ਸਟੋਰ ਦੇ ਵਿੱਚ ਜਾਂ ਨਾ ਵਪਾਰੀ ਨੂੰ ਦਿੰਦੇ ਆ ਆਪਾਂ। ਪਰ ਜਿਹੜੀ ਇਹ ਤੁਹਾਨੂੰ ਮਸ਼ੀਨ ਦਿਖਾਉਣ ਲੱਗੇ ਆ, ਪਹਿਲਾਂ ਤਾਂ ਇਹ ਮਸ਼ੀਨ ਆ ਜਿਹੜੀ ਹਨਾ ਬਹੁਤ ਵੱਡੀ ਜ਼ਿਆਦਾ ਪ੍ਰੋਜੈਕਟ ਆ। ਉਹਦੇ ਬਾਅਦ ਜਿਹੜਾ ਆ ਟਰੈਕਟਰ ਆ ਨਿਊ ਹੋਲੈਂਡ ਦਾ ਨਾ ਦੋ ਸੌ ਸੱਠ ਐਚ ਪੀ ਟਰੈਕਟਰ, ਸਿਰਫ ਉਹ ਮਸ਼ੀਨ ਵਾਸਤੇ ਜਿਹੜਾ ਨਾ ਉਹੀ ਮਸ਼ੀਨ ਚਲਾਉਂਦਾ ਇਹ, ਵੀ ਮੰਨ ਲਓ ਮਾੜਾ ਟਰੈਕਟਰ ਤਾਂ ਉਹ ਮਸ਼ੀਨ ਨੂੰ ਚਲਾ ਵੀ ਨਹੀਂ ਸਕਦਾ। ਇਹ ਟਰੈਕਟਰ ਆ ਜਿਹੜਾ ਨਾ ਬੀ ਜੇ ਫਾਰਮ, ਇਹਨਾਂ ਦਾ ਬਾਈਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਨਾ ਵੀਰ ਉਹਨਾਂ ਦਾ, ਫਾਰਮ ਵਾਲਿਆਂ ਦਾ, ਅੰਕਲ ਜੀ ਦਾ ਵੀ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਨਾ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਤੁਹਾਨੂੰ ਮਸ਼ੀਨ ਦਿਖਾਉਂਦੇ ਆ, ਗ੍ਰਾਮਿੰਗ ਕੰਪਨੀ ਦੀ ਮਸ਼ੀਨ ਆ। ਬਹੁਤ ਵੱਡਾ ਦਿਮਾਗ ਹੈ ਇਹਦੀ ਇੱਕ ਨਾ ਵੀ ਮਸ਼ੀਨ ਦੇ ਵਿੱਚ ਜਿਹੜਾ ਫਿੱਟ ਕੀਤਾ ਹੋਇਆ। ਚਲੋ ਆਜੋ, ਬਾਕੀ ਮਸ਼ੀਨ ਦੀ ਰਿਪੇਅਰ ਚੱਲਦੀ ਆ, ਉਹ ਵੀ ਫੋਰਮੈਨ ਆਪਣੇ ਨਾਲ, ਉਹ ਵੀਰ ਸਾਰੀ ਹੈ ਨਾ ਆਪਾਂ ਨੂੰ ਜਾਣਕਾਰੀ ਜਿਹੜੀ ਆਪਣੇ ਵੀਡੀਓ ਦੇ ਵਿੱਚ ਦਊਗਾ ਵੀ ਕਿੱਦਾਂ ਕਿੱਦਾਂ ਇਹ ਵਰਕ ਕਰਦੀ ਆ। ਟਰੈਕਟਰ ਤੁਹਾਨੂੰ ਪਹਿਲਾਂ ਨਾ ਸਪੈਸ਼ਲ ਵੀਡੀਓ ਇੱਕ ਇਹ ਟਰੈਕਟਰ ਦੀ ਦਿਖਾਈ ਓ ਆ ਵੀ ਜਿਹੜਾ ਮੇਨ ਟਰੈਕਟਰ ਦਾ ਪ੍ਰੋਜੈਕਟ ਆ ਸਾਰਾ ਉਹ ਇਹ ਟਰੈਕਟਰ ਉਹਨੂੰ ਚਲਾਉਂਦਾ। ਆਜੋ ਚੱਲੀਏ ਫਿਰ ਦਿਖਾਈਏ। ਵੱਡਾ ਪ੍ਰੋਜੈਕਟ ਆ ਨਾ ਵੀ ਆਪਾਂ ਏਸ਼ੀਆ ਦੀ ਪਹਿਲੀ ਮਸ਼ੀਨ ਆ ਇਹ ਵੀ, ਕੰਪਨੀ ਦਾ ਤਾਂ ਪਤਾ ਨਹੀਂ ਹੁਣ ਆਪਾਂ ਨੂੰ ਵੀ ਹਨਾ ਵੀ ਬੀਜੇ ਫਾਰਮ ਵਾਲੇ ਵੀਰਾਂ ਉਹਨਾਂ ਨੇ ਲਿਆਂਦੀ ਹੋਈ ਆ ਇਹ, ਜਿਹੜਾ ਜਿੱਥੇ ਤੇ ਮੰਨ ਲਓ ਇੱਥੇ ਤੇ ਨੇ ਹਨਾ ਜ਼ਮੀਨ ਦੇ ਵਿੱਚ ਲੱਗ ਜਾਣਾ, ਨਾਲ ਦੀ ਨਾਲ ਆਲੂ ਪੱਟ ਕੇ ਸਾਰਾ ਆਲੂ ਸਾਫ਼ ਸਫਾਈਆ ਕਰਕੇ ਉਹ ਇਹਦਾ ਟੈਂਕਰ ਆ। ਮੰਨ ਲਓ ਜਿੰਨਾ ਵੀ ਹਨਾ ਆਲੂ ਸਾਰਾ ਕਿੰਨਾ ਸਟੋਕ ਕਰਦੀ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਫੋਰਮੈਨ ਆਪਣੇ ਗੱਲ ਉਹਦੇ ਨਾਲ ਆਪਾਂ ਕਰਾਂਗੇ। ਬਾਕੀ ਆ ਸਿਸਟਮ ਆ ਸਾਰਾ ਦਾ ਸਮਾਨ ਲੱਗਿਆ ਹਨਾ ਵੀ, ਟਾਇਰ ਦੇਖ ਲਓ ਤੁਸੀਂ, ਉਹਦੇ ਬਾਅਦ ਜੋ ਵੀ ਇਹਦੇ ਵਿੱਚ ਲੱਗਿਆ ਹੋਇਆ ਵੀ ਕੋਈ ਆਪਾਂ ਨੂੰ ਲੇਬਰ ਆ ਨਾ ਜੇ ਉਹਦੇ ਵਿੱਚ ਕੋਈ ਦਿੱਕਤ ਨਹੀਂ। ਬਾਕੀਆਂ ਚੈਨਾਂ ਇਹਦੀਆਂ ਜਿਵੇਂ ਜਿਹੜੀ ਆਲੂ ਪੱਟ ਕੇ ਲਿਜਾਂਦੀ ਆ, ਉੱਤੇ ਮੇਨ ਚੈਨ ਆ ਏ ਜਿਹੜੀ ਨੂੰ ਮੇਨ ਆਲੂ ਦਿੰਦੀ ਆ ਹਨਾ। ਉਹਦੇ ਬਾਅਦ ਆ ਸਾਰਾ ਸਿਸਟਮ ਇਹਦਾ ਬਾਈ ਉਹਨੀ ਰਿਪੇਅਰ ਲੱਗੇ ਹੋਏ ਆ ਕਰਨੇ ਸੀ ਬਾਈ। ਇਧਰ ਸਾਡੇ ਨਾਲ ਵੀਰ ਆ। ਹੋਰ ਜੀ ਵੀਰੇ ਕਿੱਦਾਂ, ਠੀਕ ਹੋ?
ਵਧੀਆ ਵੀਰੇ, ਤੁਸੀਂ ਦੱਸੋ।
ਕਿ ਵੀਰੇ ਕਿ ਜਿਵੇਂ ਹੁਣ ਮੰਨ ਲਓ ਇਹ ਖੜੀ ਆ, ਇਹ ਉਹ ਟਰੈਕਟਰ ਮਗਰ ਪੈ ਕੇ ਫਿਰ ਇਹ ਖੇਤ ਦੇ ਵਿੱਚ ਜਿਵੇਂ ਹੁਣ ਆਪਾਂ ਪੱਟਣੇ ਆ ਜਾਓ ਨੂੰ ਆ ਜਾਓ, ਜਿਵੇਂ ਆਲੂਆਂ ਦੀ ਪਟਾਈ ਸ਼ੁਰੂ ਕਰਨੀ ਆ, ਜਿਵੇਂ ਹੁਣ ਆਪਣਾ ਡਿੱਗਰ ਹੁੰਦਾ ਉਹਦੇ ਤੇ ਬਲੇਡ ਜਿਹਾ ਲੱਗਿਆ ਹੁੰਦਾ, ਇਹ ਆਹ ਲੱਗਿਆ ਹੋਇਆ ਬਲੇਡ ਉਹ।
ਹਾਂਜੀ ਵੀਰੇ, ਉਹ ਵੱਟਾਂ ਪੱਟਣ ਨੂੰ ਉਹ ਬਲੇਡ ਲੱਗਿਆ ਵਾ ਤੇ ਮੂਹਰੇ ਦੇ ਰੋਲੇ ਲੱਗੇ ਹੁੰਦੇ ਆ ਦਾਬ ਨੂੰ।
ਅੱਛਾ। ਅੱਛਾ ਜੀ।
ਤੇ ਜਿਹੜੇ ਪ੍ਰੈਸ ਕਰਕੇ ਰੱਖਦੇ ਆ ਮਿੱਟੀ ਨੂੰ, ਤੇ ਬਾਅਦ ਚੋਂ ਮਿੱਟੀ ਭੁਰਦੀ ਜਾਂਦੀ ਆ।
ਅੱਛਾ।
ਤੇ ਪਹਿਲਾਂ ਜਿਹੜੀ ਮੂਹਰੇ ਵਿੱਬ ਚੱਲਦੀ ਆ, ਇਹ ਬੇਲਾਂ ਤੇ ਮਿੱਟੀ ਨੂੰ ਨਾਲ ਹੀ ਲੈ ਜਾਂਦੀ ਆ।
ਠੀਕ ਹੈ ਜੀ। ਅੱਛਾ, ਇਹ 'ਚ ਬੇਲਾਂ ਨਹੀਂ ਵੱਢਣੀਆਂ ਪੈਂਦੀਆਂ?
ਨਹੀਂ ਨਹੀਂ, ਬੇਲਾਂ ਵੱਢੀਆਂ ਹੁੰਦੀਆਂ ਆਪਣੀਆਂ, ਮਤਲਬ ਜਿਹੜੀ ਮਾੜੀ ਮੋਟੀ ਬੇਲ ਹੁੰਦੀ ਆ ਖੜੀ ਰਹਿ ਜਾਂਦੀ ਆ ਤੇ ਬੇਲਰ ਨਹੀਂ ਵੱਢਦੇ ਬੇਲਾਂ ਵਾਲੇ, ਤੇ ਉਹ ਫਿਰ ਇਹ ਆਪ ਕੱਢ ਦਿੰਦੀ ਆ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਪੱਤੀਆਂ ਲੱਗੀਆਂ ਹੋਈਆਂ ਨੇ, ਜਿਹੜੀ ਪਹਿਲੀ ਵੈਬ ਜਾ ਕੇ ਲਾਸਟ ਤੇ ਜਾ ਕੇ ਐਂਡ ਹੁੰਦਾ ਏ।
ਅੱਛਾ ਜੀ। ਵੈਬ ਮਤਲਬ ਵੀ ਸਫਾਈ।
ਨਹੀਂ, ਵੈਬ ਵੀਰੇ ਜਾਲ ਨੂੰ ਕਹਿੰਦੇ ਆ।
ਅੱਛਾ, ਜਿਹੜੀਆਂ ਜਾਲੀਆਂ ਪਈਆਂ।
ਹਾਂ, ਜਾਲ ਨੂੰ ਵੈਬ ਕਹਿੰਦੇ ਆ।
ਠੀਕ ਹੈ ਜੀ।
ਤੇ ਆਹ ਪੱਤੀਆਂ ਲੱਗੀਆਂ ਹੋਈਆਂ, ਤੇ ਇਹ ਪੱਤੀਆਂ ਜਿਹੜੀਆਂ ਨੇ ਇਹ ਬੇਲ ਨੂੰ ਸਾਫ਼ ਕਰ ਦਿੰਦੀਆਂ ਨੇ।
ਅੱਛਾ ਜੀ। ਅੱਛਾ, ਮੰਨ ਲਓ ਵੀ ਕੁਤਰਾ ਕਰ ਦਿੰਦੀਆਂ ਉਹਦੀਆਂ।
ਨਹੀਂ ਨਹੀਂ ਵੀਰੇ, ਬੇਲ ਕੱਢ ਦਿੰਦੀਆਂ, ਥੱਲੇ ਛੱਡ ਦਿੰਦੀਆਂ ਨੇ।
ਅੱਛਾ, ਇੱਥੇ ਨੂੰ ਗਿਰ ਜਣੀ, ਖੇਤ ਦੇ ਵਿੱਚ ਹੀ ਗਿਰ ਜਣੀ ਬੇਲ।
ਹਾਂ, ਥੱਲੇ ਡਿੱਗ ਪੈਣੀ, ਕੱਲਾ ਆਲੂ ਆਲੂ ਉੱਪਰ ਜਾਊਗਾ।
ਠੀਕ ਹੈ ਜੀ।
ਤੇ ਇੱਥੇ ਮਿੱਟੀ ਹੋ ਜਾਂਦੀ ਆ ਸਾਫ਼, ਤੇ ਉਦੋਂ ਬਾਅਦ ਬਲੋਰ ਲੱਗੀ ਆ।
ਅੱਛਾ, ਇਹ ਬਲੋਰ ਵੀ ਲੱਗੀ ਹੋਈ ਹੈ ਇਹਨੂੰ।
ਹਾਂ, ਇਹ ਹਵਾ ਮਾਰਦੀ ਆ। ਜਿਹੜੀ ਆਹ ਦੂਜੀ ਵੈਬ ਆਉਂਦੀ ਆ ਵੱਡੀ ਉੱਪਰ, ਉਹਦੇ ਥੱਲੇ ਦੀ ਆ ਹਵਾ ਚੱਲਦੀ ਆ ਇਹਨੇ।
ਠੀਕ ਹੈ ਜੀ, ਠੀਕ ਹੈ। ਅੱਛਾ, ਮੰਨ ਲਓ ਹਵਾ ਜਾਣੀ ਉੱਪਰ ਪੂਰੀ।
ਹਾਂ, ਇਹ ਹਵਾ ਨਾਲ ਹੀ ਆਲੂ ਚੱਕ ਕੇ ਤੀਜੀ ਵੈਬ ਤੇ ਚੜਦਾ।
ਅੱਛਾ, ਮੰਨ ਲਓ ਜਿਵੇਂ ਵੈਬ ਇਹਨੂੰ ਕਹਿ ਦਿੰਦੇ ਆਪਾਂ ਹਨਾ, ਜਿਹੜਾ ਚੈਨ, ਹਾਂ, ਜਾਲ ਨੂੰ ਕਹਿ ਦਿੰਦੇ ਵੈਬ।
ਹਾਂ, ਮਤਲਬ ਇਹ ਜਾਲ ਤੇ ਤੇ ਮਤਲਬ ਦੂਜੇ ਜਾਲ ਤੋਂ ਤੀਜੇ ਜਾਲ ਤੇ ਆਲੂ ਹਵਾ ਨਾਲ ਚੜਨਾ ਵਾ, ਤੇ ਜਿਹੜੀ ਦੂਜੇ ਜਾਲ ਤੇ ਮਿੱਟੀ ਆ ਉਹ ਥੱਲੇ ਡਿੱਗ ਪੈਣੀ ਆ, ਆਹ ਕਨਵੇਅਰ ਤੇ ਆ ਜਾਣੀ ਆ।
ਠੀਕ ਹੈ ਜੀ। ਅੱਛਾ, ਮਿੱਟੀ ਨਾ ਥੱਲੇ ਨੂੰ ਸਿੱਟੀ ਜਾਣੀ, ਮਿੱਟੀ ਵੀ ਖੇਤ ਦੇ ਵਿੱਚ ਸਿੱਟੀ ਜਾਣੀ।
ਹਾਂ, ਆਹ ਕਨਵੇਅਰ ਆਹ ਕਨਵੇਅਰ ਤੇ ਆ ਜਾਣੀ ਆ, ਤੇ ਇਹਨੇ ਕਨਵੇਅਰ ਨੇ ਸਾਈਡ ਤੇ ਵਿਚਾਲੇ ਢੇਰ ਲਾਈ ਜਾਣਾ, ਮਿੱਟੀ ਕੱਢੀ ਜਾਣੀ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਤੀਜੀ ਜਿਹੜਾ ਤੀਜਾ ਜਾਲ ਆ ਉਹਨੇ ਚੱਕ ਕੇ ਇੱਥੇ ਮਗਰ ਰੋਲੇ ਲੱਗੇ ਹੁੰਦੇ ਆਪਣੇ, ਪਰ ਇਹਨੂੰ ਸੱਟਦੇ ਆ ਆਲੂ ਚੱਕ ਕੇ, ਉਹ ਪਰਲੀਆਂ ਕਨਵੇਅਰਾਂ ਤੇ ਜਾਂਦੇ ਨੇ।
ਅੱਛਾ ਜੀ। ਅੱਛਾ, ਮੰਨ ਲਓ ਇੱਥੇ ਆਲੂ ਆ ਗਿਆ ਸਾਰਾ ਆਪਣਾ, ਬਲੋਰ ਨੇ ਇੱਥੇ ਤੇ ਲਿਆਂਦਾ ਲਾ, ਸਾਫ਼ ਹੋ ਕੇ ਆ ਗਿਆ, ਇੱਥੇ ਤੋਂ ਬਾਅਦ ਪਰਲੇ ਪਾਸੇ ਚੱਲ ਜਾਣਾ।
ਹਾਂ, ਇੱਥੇ ਆ ਗਿਆ। ਹਾਂ, ਪਰਲੇ ਪਾਸੇ ਚਲੇ ਜਾਣਾ, ਤੇ ਪਰਲੇ ਪਾਸਿਓਂ ਫਿਰ ਉਹ ਗਾਹਾਂ ਚਾੜਨ ਵਾਲੀਆਂ ਨੇ ਬੈਲਟਾਂ।
ਅੱਛਾ ਜੀ। ਜਿਹੜਾ ਆਹ ਕੱਪੜਾ ਜਿਹਾ ਲੱਗਿਆ ਹੋਇਆ ਪਿੱਛੇ ਤਾਂ ਵੈਸੇ ਹੀ ਲੱਗਿਆ ਹੈਗਾ, ਇਹ ਵੀ ਕਰਦਾ ਵਰਕ ਕੋਈ?
ਇਹ ਵੀਰੇ ਮਤਲਬ ਸੋਹਣੀ ਲੱਗਦੀ ਆ ਦੇਖਣ ਨੂੰ, ਉਹਦੇ ਕਰਕੇ ਲਾਇਆ ਹੋਇਆ।
ਅੱਛਾ, ਉਹਦੇ ਕਰਕੇ ਲਾਇਆ, ਇਹਦੀ ਰਿਪੇਅਰਿੰਗ ਚੱਲਦੀ ਹੈ।
ਹਾਂਜੀ, ਇਹਦੀ ਰਿਪੇਅਰ ਚੱਲਦੀ ਹੈ। ਤੇ ਆਓ ਜਿਹੜੀਆਂ ਬੈਲਟਾਂ ਲੱਗੀਆਂ ਨੇ ਆਹ,
ਜਿਹੜੇ ਆਹ ਆਹ ਸੂਏ 'ਚ ਲੱਗੇ ਹੋਏ ਆ,
ਹਾਂ, ਇਹ ਫਿੱਟ ਕਰਦੇ ਨੇ। ਇਹਨਾਂ ਨੇ ਆਲੂ ਗਾਹਾਂ ਵਾਲੀ ਬੈਲਟ ਤੇ ਚਾੜਨਾ।
ਨਾਲੇ ਸਫਾਈ ਕਰੀ ਜਾਣੀ,
ਹਾਂ, ਇਹਨਾਂ ਦੀ ਸਫਾਈ ਹੋਈ ਜਾਂਦੀ ਹੈ ਵੀਰੇ।
ਆਲੂ ਦੀ ਸਫਾਈ ਹੋਈ ਜਾਣੀ ਨਾਲੇ। ਫਿਰ ਉਹਦੇ ਬਾਅਦ ਆ ਜਾਣਾ ਇੱਥੇ ਆ ਗਿਆ ਆਲੂ।
ਤੇ ਉਦੋਂ ਬਾਅਦ ਚੋਂ ਇਹਦੇ ਵੈਬ ਤੇ ਚੜ ਜਾਂਦਾ ਆਲੂ ਸਾਰਾ, ਤੇ ਨਾਲ ਇੱਥੇ ਬੰਦੇ ਖੜੇ ਹੁੰਦੇ ਆ। ਜੇ ਮਾੜੀ ਮੋਟੀ ਮਿੱਟੀ ਰਹਿ ਜਾਂਦੀ ਹੈ ਕੋਈ ਡਲਾ, ਉਹ ਇੱਥੇ ਬੰਦੇ ਕੱਢੀ ਜਾਂਦੇ ਨੇ।
ਅੱਛਾ ਅੱਛਾ, ਮਾੜੀ ਰਹਿ ਜਾਂਦੀ ਹੈ ਮਾੜੀ ਮੋਟੀ ਹੈ।
ਹਾਂ, ਜੇ ਉਹ ਮਾੜੀ ਮੋਟੀ ਮਤਲਬ ਜਿਹੜੀ ਆਲੂ ਦੇ ਵਜਨ ਦੇ ਮੁਤਾਬਕ ਹੁੰਦੀ ਆ, ਹਾਂ, ਓਨੀ ਕੁ ਹਵਾ ਨਾਲ ਉੱਡ ਕੇ ਗਾਹਾਂ ਲੰਘ ਜਾਂਦੀ ਆ, ਤੇ ਉਹ ਫਿਰ ਗਾਹਾਂ ਆ ਜਾਂਦੀ ਆ।
ਆਹ ਮੰਨ ਲਾ ਮਾੜੀ ਮੋਟੀ ਕਿਸੇ ਰਹਿ ਗਈ। ਠੀਕ ਹੈ। ਅੱਛਾ, ਲਾਸਟ ਇੱਥੇ ਆ ਜਾਣੀ ਫਿਰ।
ਹਾਂ,
ਅੱਛਾ, ਵੀ ਇੱਥੇ ਮੰਨ ਲਓ ਬੰਦੇ ਜਿਹੜੇ ਮਾੜਾ ਮੋਟੀ ਮਿੱਟੀ ਹੋਈ ਚੱਕ ਲੈਣੀ।
ਉਹ ਇੱਥੇ ਕੱਢ ਦੇਣੀ ਆ,
ਠੀਕ ਹੈ ਜੀ। ਉਹਦੇ ਬਾਅਦ ਫਿਰ ਇੱਥੇ ਦੇ ਬਾਅਦ ਆਲੂ ਕਿੱਧਰ ਜਾਂਦਾ ਫਿਰ?
ਟੈਂਕ 'ਚ ਪੈ ਜਾਂਦਾ ਜੀ।
ਅੱਛਾ, ਆਹ ਇਹਦਾ ਟੈਂਕ ਹੈ, ਇੱਥੇ ਸਟੋਰ ਕਰ ਲੈਂਦੀ ਹੈ ਇਹ।
ਹਾਂਜੀ, ਇਹ 'ਚ ਸਟੋਰ ਕਰ ਲੈਂਦੀ ਆ।
ਕਿੰਨੇ ਕੁਆਂਟਲ ਤੱਕ ਸਟੋਰ ਕਰ ਲੈਂਦੀ ਹੈ ਵੀਰੇ ਉਰੇ? ਟਨ ਨੱਬੇ ਨੱਬੇ ਕੁਆਂਟਲ
ਇਹ ਨੌ ਟਨ ਨੱਬੇ ਕੁਆਂਟਲ, ਨੱਬੇ ਕੁਆਂਟਲ ਦਾ।
ਵੀ ਨੱਬੇ ਕੁਆਂਟਲ ਆਲੂ ਮੰਨ ਲਓ ਇਹਦੇ ਸਟੋਰ ਹੋ ਗਿਆ।
ਹਾਂ ਵੀਰੇ,
ਫਿਰ ਜਦ ਇਹ ਨੱਬੇ ਕੁਆਂਟਲ ਪੂਰਾ ਹੋ ਜਾਂਦਾ, ਫਿਰ ਇਹ ਅਲਾਰਮ ਵਗੈਰਾ ਦਿੰਦੀ ਹੈ ਕੋਈ?
ਹਾਂ ਵੀਰੇ, ਇਹਨੇ ਟਰੈਕਟਰ ਨੂੰ ਇੰਡੀਕੇਟ ਕਰ ਦੇਣਾ ਜਿਹੜਾ ਸਿਸਟਮ ਲੱਗਿਆ ਹੋਇਆ।
ਅੱਛਾ ਅੱਛਾ, ਟਰੈਕਟਰ ਤੇ ਸਾਰਾ ਸਕਰੀਨ ਦੇ ਵਿੱਚ ਚੱਲਦਾ ਸਿਸਟਮ ਉਹ।
ਤੇ ਹਾਂ, ਸਕਰੀਨ ਦੇ ਵਿੱਚ ਚੱਲਦਾ ਸਿਸਟਮ, ਤੇ ਉੱਥੇ ਪਤਾ ਲੱਗ ਜਾਂਦਾ। ਫਿਰ ਉਦੋਂ ਬਾਅਦ ਚੋਂ ਟਰਾਲੀ ਥੱਲੇ ਲੱਗਦੀ ਆ ਤੇ ਇਹਦੇ ਵਿੱਚੋਂ ਆਲੂ ਕੱਢ ਦਈਦੇ ਆ।
ਅੱਛਾ, ਟਰਾਲੀ ਵਿੱਚ ਬੈਕ ਲੱਗ ਜਾਂਦੀ ਆ।
ਨਹੀਂ ਨਹੀਂ ਵੀਰੇ, ਨਾਲ ਦੂਜੇ ਲੋਟ ਹੀ ਲੱਗ ਜਾਂਦੀ ਹੈ, ਤਾਂ ਚੱਕਿਆ ਜਾਂਦਾ।
ਅੱਛਾ, ਆਇਓ। ਅੱਛਾ, ਤਾਂ ਚੱਕਿਆ ਜਾਂਦਾ।
ਹਾਂਜੀ, ਵਾਹ ਜੀ ਵਾਹ।
ਸਾਰਾ ਹੀ ਹੈ ਨਾ। ਵੀ ਇੱਕ ਗੱਲ ਹੋਰ ਦੇਖੀ ਵੀਰੇ, ਇਹਦੇ ਇੱਧਰਲੇ ਪਾਸੇ ਦੋ ਟਾਇਰ ਆ, ਉੱਧਰਲੇ ਪਾਸੇ ਇੱਕ ਟਾਇਰ ਹੈ, ਇਹ ਕੀ ਚੱਕਰ ਆ
ਇਹ ਵੀਰੇ ਇਹਦਾ ਬੈਲੈਂਸ ਕੀਤਾ ਹੋਇਆ ਵਾ।
ਮਸ਼ੀਨ ਦਾ?
ਹਾਂਜੀ, ਇੱਧਰਲੇ ਪਾਸੇ ਤਾਂ ਦੋ ਟਾਇਰ ਨੇ ਕਿਉਂਕਿ ਇਹਦਾ ਟੈਂਕ ਦਾ ਜਿਹੜਾ ਵਜਨ ਆ ਉਹ ਸਾਰਾ ਇੱਕ ਸਾਈਡ ਤੇ ਇੱਧਰਲੇ ਪਾਸੇ ਹੀ ਆ ਜਾਂਦਾ।
ਜੀ। ਅੱਛਾ, ਮੰਨ ਲਓ ਜਦੋਂ ਉੱਚੀ ਨੀਵੀਂ ਹੁੰਦੀ ਹੈ ਉੱਥੇ ਵੀ ਇਹ ਟਾਇਰ ਕਰਦਾ ਹੋਣਾ ਕੰਮ ਹਨਾ।
ਹਾਂਜੀ, ਇਹ ਜਿਹੜਾ ਵਜਨ ਆ ਉਹਨੂੰ ਸਟੇਬਲ ਰੱਖਦਾ ਵਾ ਮਸ਼ੀਨ ਦੇ ਨੂੰ, ਕਿਉਂਕਿ ਇਹਦੇ ਇੱਧਰਲੇ ਪਾਸੇ ਟੈਂਕ ਕਰਕੇ ਤੇ ਪਰਲੇ ਪਾਸੇ ਵਜਨ ਘੱਟ ਆ, ਇੱਧਰਲੇ ਪਾਸੇ ਵਜਨ ਵੱਧ ਆ, ਉਹਦੇ ਕਰਕੇ ਇੱਧਰ ਟਾਇਰ ਡਬਲ ਆ।
ਹੂੰ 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 ਅੱਛਾ, ਉਹਦੇ ਕਰਕੇ ਦੋ ਟਾਇਰ ਲੱਗੇ ਹੋਏ ਆ ਜੀ। ਠੀਕ ਆ। ਬੈਲਟ ਬੋਲਟ ਤਾਂ ਕੋਈ ਦਿਖਦੀ ਨਹੀਂ ਯਾਰ ਇਹਨੂੰ, ਇਹਦਾ ਸਾਰਾ ਹੀ ਸਿਸਟਮ ਹਾਈਡ੍ਰੋਲਿਕ ਆ ਨਾ।
ਹਾਂਜੀ ਵੀਰੇ, ਸਾਰਾ ਇਹ ਕ੍ਰਾਸ ਆ ਤੇ ਹਾਈਡ੍ਰੋਲਿਕ ਆ, ਬੈਲਟਾਂ ਥੋੜੀਆਂ ਹੀ ਨੇ,
ਹਾਂ, ਆਹੀ ਦਿਖਦੀਆਂ ਬੈਲਟਾਂ ਬਸ, ਆ ਉਰੇ ਜਿਹਨੂੰ ਬੈਲਟ ਆ ਮੇਨ ਤੱਕ, ਹੋਰ ਤਾਂ ਕਿਤੇ ਬੈਲਟ ਹੈ ਹੀ ਨਹੀਂ ਕੋਈ ਹਨਾ।
ਉਹ ਮੂਹਰੇ ਲਾਈਆਂ ਹੋਈਆਂ ਵੀਰੇ ਚਾਰ ਬੈਲਟਾਂ।
ਹਾਂ ਵੀਰੇ, ਜਿਵੇਂ ਫਿਰ ਇਹਨੂੰ ਸੀਜ਼ਨ ਦੇ ਵਿੱਚ ਕੋਈ ਦਿੱਕਤ ਫਿੱਕਤ ਆ ਜਾਵੇ ਫਿਰ ਉਹਦਾ ਅਰੇਂਜਮੈਂਟ?
ਉਹਦਾ ਪਹਿਲਾਂ ਹੀ ਵੀਰੇ ਸਪੇਅਰ ਪਾ ਕੇ ਰੱਖੀਦਾ ਵਿੱਚ।
ਅੱਛਾ, ਮੰਨ ਲਓ ਹੁਣ ਜਿਵੇਂ ਰਿਪੇਅਰ ਆ, ਹੁਣ ਆਫ ਸੀਜ਼ਨ।
ਜਿਵੇਂ ਹੁਣ ਖੋਲ੍ਹਣ ਨੂੰ ਇਹਨੂੰ ਮਤਲਬ ਘੱਟੋ ਘੱਟ ਲੱਗ ਜਾਂਦੇ ਆ ਦੋ ਤਿੰਨ ਘੰਟੇ, ਇਸ ਲਈ ਜਿਵੇਂ ਹੁਣ ਆਹ ਬੈਲਟਾਂ ਨੇ, ਇਹਨਾਂ ਨਾਲ ਅਸੀਂ ਬੈਲਟਾਂ ਸਪੇਅਰ ਪਾ ਕੇ ਰੱਖ ਦੇਣੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਬੈਲਟ ਟੁੱਟੂਗੀ ਤਾਂ ਉਹ ਬੈਲਟ ਕੱਢਣੀ ਆ ਤੇ ਪਾ ਦੇਣੀ।
ਫਿਰ ਨਾਲ ਦੀ ਨਾਲ ਜਾਣੀ ਸਪੇਅਰ ਕੋਟਾ ਰੱਖਣਾ ਵਿੱਚੇ।
ਹਾਂ ਹਾਂਜੀ
ਜਿਵੇਂ ਹਾਈਡ੍ਰੋਲਿਕ, ਇੰਨੀ ਹਾਈਡ੍ਰੋਲਿਕ ਹੈ ਇਹ, ਇਹਦੇ ਵਿੱਚ ਕੋਈ ਜਿਵੇਂ ਹੁਣ ਮੰਨ ਲਓ ਕੋਈ ਐਡੀ ਮਸ਼ੀਨ ਦੇ ਵਿੱਚ ਕੋਈ ਦਿੱਕਤ ਖਰਾਬੀ ਆਉਂਦੀ ਹੈ, ਫਿਰ ਇਹ ਵੀ ਸਕਰੀਨ ਦੇ ਉੱਤੇ ਸ਼ੋਅ ਕਰਦਾ?
ਹਾਂਜੀ ਵੀਰੇ, ਉਹ ਉਧਰ ਸਕਰੀਨ ਤੇ ਪਤਾ ਲੱਗ ਜਾਂਦਾ।
ਅੱਛਾ ਜੀ।
ਅੱਵਲ ਤਾਂ ਇਹ 'ਚ ਕੋਈ ਦਿੱਕਤ ਆਉਂਦੀ ਨਹੀਂ ਹੈਗੀ, ਤੇ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸਕਰੀਨ ਤੇ ਪਤਾ ਲੱਗ ਜਾਂਦਾ। ਇਹਦੇ ਵਿੱਚ ਸਾਰਾ ਕੁਝ ਸੈਂਸਰ ਆ।
ਅੱਛਾ, ਸਾਰੀ ਸਿਸਟਮ ਸੈਂਸਰ ਹੈ ਇਹ 'ਚ।
ਹਾਂ, ਸਾਰਾ ਸੈਂਸਰ ਆ ਵੀਰੇ।
ਅੱਛਾ, ਮੰਨ ਲਓ ਜੇ ਕੋਈ ਦਿੱਕਤ ਫਿੱਕਤ ਜਿੱਥੇ ਵੀ ਆਉਣੀ ਹੈ ਨੇ ਉੱਥੇ ਹੀ ਸ਼ੋਅ ਕਰ ਦੇਣੀ ਟਰੈਕਟਰ 'ਤੇ।
ਹਾਂ, ਇਹਨੇ ਮਤਲਬ ਬੰਦ ਹੀ ਕਰ ਦਿੰਦੀ ਇੱਕ ਇੱਕ ਤਰੀਕੇ ਨਾਲ ਟਰੈਕਟਰ ਨੂੰ।
ਅੱਛਾ, ਟਰੈਕਟਰ ਨੂੰ ਬੰਦੇ ਰੋਕ ਲੈਂਦੀ ਆ।
ਹਾਂ, ਬਸ ਰੋਕ ਹੀ ਲੈਂਦੀ ਆ।
ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਦਿਮਾਗ ਲੱਗਿਆ ਹੋਣਾ ਇਹਦੇ ਵਿੱਚ ਹਨਾ।
ਹਾਂ,
ਬਾਕੀ ਇੱਕ ਗੱਲ ਹੋਰ ਦੇਖੀ ਹੈ ਮੈਂ ਇਹਦੇ ਵਿੱਚ, ਜਿਵੇਂ ਨਾ ਆਪਣੇ ਕਾਰਾਂ ਦੇ ਵਿੱਚੋਂ ਲੱਗੇ ਹੁੰਦੇ ਆ ਨਾ, ਕਿਆ ਕਹਿੰਦੇ ਹੁੰਦੇ ਉਹਨਾਂ ਨੂੰ, ਜਿਹੜਾ ਯਾਰ ਆਪਣੇ ਹੁਣ ਬੀ ਐਸ ਫੋਰ ਇੰਜਨ ਗੈਰ ਵੀ ਲੱਗਦਾ, ਉਹ ਸਿਸਟਮ ਆਹ ਲੱਗਿਆ ਹੋਇਆ ਹਨਾ। ਆਹ ਸਿਸਟਮ ਹੈ ਇਹਦਾ ਹਾਈਡ੍ਰੋਲਿਕ ਸਾਰਾ ਹੀ। ਮੈਂ ਕਹਿੰਦਾ ਵੀ ਪਤਾ ਨਹੀਂ ਕਿੰਨੇ ਕੁ ਸੌ ਬੰਦੇ ਦਾ ਦਿਮਾਗ ਲੱਗਿਆ ਹੋਣਾ ਇਹਦੇ ਨਾਲ। ਵੀ ਜਿਵੇਂ ਹੁਣ ਐਡੀ ਮਸ਼ੀਨ ਆ, ਲੇਬਰ ਦੇ ਕਿੰਨੇ ਬੰਦੇ ਕੰਮ ਕਰਦੇ ਆ?
ਇਹਦੇ ਨਾਲ ਵੀਰੇ ਹੁਣ ਅੱਗੇ ਸਾਡੇ ਕੋਲੇ ਦੋ ਸੌ ਬੰਦਾ ਲੇਬਰ ਦਾ ਹੁੰਦਾ ਸੀ ਮਗਰ ਚਗਾਈ ਨੂੰ, ਤੇ ਹੁਣ ਸਾਨੂੰ ਬਸ ਪੰਜਾਹ ਕੁ ਬੰਦਿਆਂ ਨਾਲ ਸਰ ਜਾਂਦਾ।
ਅੱਛਾ ਜੀ। ਦੋ ਸੌ ਬੰਦੇ ਲੇਬਰ ਪਹਿਲਾਂ ਹੁੰਦੇ ਤੇ ਹੁਣ ਪੰਜਾਹ ਬੰਦਿਆਂ ਗੱਲ ਚੱਲ ਜਾਂਦਾ।
ਹਾਂ ਹਾਂ, ਤੇ ਇਹਦੇ ਨਾਲ ਪਟਾਈ ਵੀ ਦੁੱਗਣੀ ਹੋ ਜਾਂਦੀ ਹੈ।
ਇੱਕ ਦਿਨ ਦੇ ਕਿੰਨੇ ਕਿੱਲੇ ਪੱਟ ਦਿੰਦੀ ਹੈ ਜੀ ਇਹ?
ਇਹ ਇੱਕ ਦਿਨ ਦੇ ਵੀਰੇ ਗਿਆਰਾਂ ਤੋਂ ਬਾਰਾਂ ਕਿੱਲੇ ਪੱਟ ਦਿੰਦੀ ਆ।
ਗਿਆਰਾਂ ਤੋਂ ਬਾਰਾਂ ਕਿੱਲੇ,
ਹਾਂ, ਜੇ ਤੁਸੀਂ ਲਗਾਤਾਰ ਚਲਾਉਂਗੇ ਉਹ ਤੁਹਾਡੇ ਤੇ ਡਿਪੈਂਡ ਆ, ਫਿਰ ਅਠਾਰਾਂ ਤੋਂ ਵੀਹ ਪੱਟ ਦਿੰਦੀ ਆ।
ਮੰਨ ਲਓ ਦਿਨ ਰਾਤ।
ਹਾਂ, ਦਿਨ ਰਾਤ।
ਅੱਛਾ, ਰਾਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ?
ਨਹੀਂ, ਰਾਤ ਨੂੰ ਇੱਕ ਉਹ ਤੁਹਾਡੇ ਚਲਾਉਣ ਤੇ ਆ, ਤੇ ਅਸੀਂ ਤਾਂ ਵੈਸੇ ਲਗਭਗ ਚਲਾਉਂਦੇ ਨਹੀਂ ਹੈਗੇ ਬਾਹਲਾ ਟਾਈਮ।
ਠੀਕ ਆ।
ਇਹ ਤਾਂ ਬਾਰਾਂ ਕੁ ਘੰਟੇ ਚਲਾਈ ਦੀ ਆ।
ਠੀਕ ਹੈ ਜੀ, ਯਾਨੀ ਗਿਆਰਾਂ ਬਾਰਾਂ ਕਿੱਲੇ ਪੱਟ ਦਿੰਦੀ ਆ।
ਤੇ ਹਾਂ, ਗਿਆਰਾਂ ਬਾਰਾਂ ਕਿੱਲੇ ਪੱਟ ਦਿੰਦੀ ਆ, ਘੰਟੇ 'ਚ ਕਿੱਲਾ ਪੱਟ ਦਿੰਦੀ।
ਇੰਨਾ ਹੀ ਬਹੁਤ ਆ ਬਾਈ, ਜਿਹੜਾ ਨਾ ਮੰਨ ਲਓ ਹਿਸਾਬ ਲਾ ਲਓ ਦੋ ਸੌ ਬੰਦੇ ਦਾ ਨਾ ਅਰੇਂਜਮੈਂਟ ਜਿਹੜਾ ਪਰੇ ਕਰਕੇ ਰੱਖਤਾ ਇਹਨੇ, ਸਿਰਫ ਪੰਜ ਬੰਦਿਆਂ ਨਾਲੇ ਨਾ ਵਰਕ ਕਰੀ ਜਾਂਦੀ ਹੈ ਖੇਤ ਦੇ ਵਿੱਚ। ਇਹ ਬਹੁਤ ਵਧੀਆ ਪ੍ਰੋਜੈਕਟ ਆ ਇਹਦੇ। ਮੈਂ ਕਹਿੰਦਾ ਆਪਣੇ ਹੋਰ ਤਾਂ ਨਹੀਂ ਹੈਗੀ ਇਹ ਆਪਣੇ ਇੱਧਰ ਇਹ ਪੰਜਾਬ ਪੰਜੂਬ ਦੇ ਇੰਡੀਆ ਦੇ ਵਿੱਚ?
ਨਹੀਂ ਵੀਰੇ, ਇਹ ਇੰਡੀਆ 'ਚ ਪਹਿਲੀ ਮਸ਼ੀਨ ਹੀ ਆ।
ਇੰਡੀਆ 'ਚ, ਏਸ਼ੀਆ 'ਚ ਲਾ ਲਈਏ।
ਹਾਂ, ਨਹੀਂ, ਏਸ਼ੀਆ 'ਚ ਹੈਗੀਆਂ ਨੇ, ਮਤਲਬ ਛੋਟੇ ਮਾਡਲ ਨੇ, ਵੱਡਾ ਮਾਡਲ ਇਹੀ ਆ।
ਹਾਂ ਹਾਂ ਹਾਂ। ਅੱਛਾ, ਇਹ ਵੀ ਕਈ ਮਾਡਲਾਂ ਦੇ ਵਿੱਚ ਆਉਂਦੀ ਆ ਨਾ।
ਹਾਂਜੀ, ਇਹ ਚਾਰ ਪੰਜ ਮਾਡਲਾਂ 'ਚ ਆਉਂਦੀ।
ਠੀਕ ਆ, ਠੀਕ ਆ। ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਨੌ ਟਨ ਜਿਹੜਾ ਹਨਾ ਇਹ ਆਲੂ ਸਟੋਰ ਕਰ ਲੈਂਦੀ ਆ ਨਾਲ ਦੀ ਨਾਲ, ਜਿਵੇਂ ਭਰ ਗਿਆ ਟੈਂਕ, ਜਿਵੇਂ ਆਪਾਂ ਕਮੈਨ ਦੇ ਹਨਾ ਟੈਂਕ ਭਰ ਗਿਆ, ਟਰਾਲੀ ਲਾ ਕੇ ਕੱਢ ਲੈਂਦੇ, ਉਹ ਸਿਸਟਮ ਇਹਦਾ। ਅੱਛਾ ਜੀ,
ਇਹ ਇੰਪੋਰਟ ਕਰਾਈ ਆ।
ਬਾਹਰੋਂ ਇੰਪੋਰਟ ਹੋਈ?
ਹਾਂਜੀ, ਇਹ ਜਰਮਨ ਦੀ ਹੈ।
ਕਿਹੜੀ ਸਟੇਟ ਚੋਂ, ਸੌਰੀ ਕੰਟਰੀ ਚੋਂ? ਜਰਮਨ ਚੋਂ।
ਕੰਟਰੀ, ਹਾਂ, ਜਰਮਨ ਦੀ।
ਹੂੰ, ਉਧਰਲੀ ਉਹ ਸੋਚ ਆ ਬਾਈ ਦਾ, ਜਿਹਨੇ ਬਣਾਈ ਹੋਣੀ ਆ ਨਾ ਉਹਨੇ ਵੀ ਇੱਕੋ ਇੱਕ ਅੱਧਾ ਹੀ ਪੀਸ ਤਿਆਰ ਕਰਿਆ ਹੋਣਾ। ਇੰਨਾ ਦਿਮਾਗ, ਕਿੰਨਾ ਦਿਮਾਗ ਲਾਇਆ ਬੰਦੇ ਨੇ।
ਇਹ ਇਹ ਉਹਨਾਂ ਨੇ ਜੀ ਤਿੰਨ ਪੀਸ ਤਿਆਰ ਕੀਤੇ ਸੀਗੇ, ਤੇ ਇੱਕ 'ਚ ਡਿਫੈਕਟਡ ਜਿਹਾ ਸੀਗਾ ਥੋੜ੍ਹਾ ਜਿਹਾ, ਤੇ ਦੋ ਇਹ ਪਾਸ ਆ।
ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ। ਬਾਕੀ ਇਹ ਨਾ ਵੀ ਜਿਹੜੀ ਚੀਜ਼ ਆਪਾਂ ਦੇਖੀ ਆ, ਕੱਲਾ ਕੱਲਾ ਸਿਸਟਮ ਜਿੱਥੇ ਵੀ ਲੱਗਿਆ ਹੋਇਆ ਵੀ ਸਾਰਾ ਸਿਸਟਮ ਦਿਮਾਗ ਹੀ ਲੱਗਿਆ ਇੱਕ ਬੰਦੇ ਦਾ। ਬਾਕੀ ਜਿਵੇਂ ਠੀਕ ਆ ਵੀਰੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ। ਜਿਵੇਂ ਵੀਰੇ ਨੇ ਦੱਸਿਆ ਨਾ ਵੀ ਦੋ ਸੌ ਬੰਦੇ ਦਾ ਜਿਹੜਾ ਨਾ ਲੇਬਰ ਤੀ, ਉਹ ਦੋ ਸੌ ਬੰਦੇ ਦੀ ਲੇਬਰ ਚੱਕ ਕੇ ਸਿਰਫ ਪੰਜ ਬੰਦੇ ਹੀ ਇਹਨੂੰ ਵਰਕ ਕਰ ਲੈਂਦੇ ਆ। ਬਾਕੀ ਜਿਹੜੇ ਟਾਇਰ ਇੱਧਰਲੇ ਪਾਸੇ ਆ ਨਾ, ਦੋ ਟਾਇਰ ਲੱਗੇ ਹੋਏ ਤੇ ਇਹ ਵੀ ਬਾਈ ਨੇ ਦੱਸਿਆ ਜਿਵੇਂ ਮਸ਼ੀਨ ਦਾ ਬੈਲੈਂਸ ਆ ਨਾ ਨੱਬੇ ਕੁਆਂਟਲ ਬਾਈ ਯਾਰ ਆਲੂ ਇੱਕ ਸਾਈਡ ਪੈ ਜਾਣੇ। ਤਾਂ ਬਾਕੀ ਆ ਇਹਨਾਂ ਦੀਆਂ ਚੈਨਾਂ ਜਿਹੜੇ ਮੰਨ ਲਓ ਇਹਦੀ ਸਫਾਈ ਕਰਦੀਆਂ, ਜੇ ਹਲੇ ਇਹਦੀ ਰਿਪੇਅਰਿੰਗ ਚੱਲਦੀ ਆ, ਰਿਪੇਅਰ ਕਰਕੇ ਆਹ ਜਿਹੜੀ ਮੇਨ ਮੇਨ ਇਹਦਾ ਆਪਾਂ ਹਨਾ ਪਟਾ ਹੁੰਦਾ ਜਿਹੜਾ ਆਪਾਂ ਜਾਲੀ ਜਾਲ ਕਹਿ ਦਿੰਦੇ ਆ, ਉਹ ਇਹਦਾ ਮੇਨ ਆ ਏ। ਇਹ ਸਾਰੇ ਜਿੰਨੇ ਵੀ ਹਨਾ ਘੁਮਾਉਂਦਾ ਆਲੂ। ਬਾਕੀ ਬਲੋਰ ਲੱਗਿਆ ਹੋਇਆ ਇਹਦੇ ਵਿੱਚ, ਜਿਵੇਂ ਆਲੂ ਦੀ ਹਨਾ ਵਗੈਰਾ ਮਿੱਟੀ ਵਗੈਰਾ ਜੋ ਵੀ ਹੈ, ਬੇਲ ਬੂਲ ਸਾਰੀ ਇਹਨੇ ਮਿੱਟੀ ਬੇਲ ਜੇ ਕਿਤੇ ਵੱਢੀ ਵੱਢੀ ਵੀ ਰੱਖੀ ਵੀ ਹੋਣੀ ਆ, ਬੇਲ ਇੱਥੇ ਸਿੱਟ ਦੇਣੀ, ਮਿੱਟੀ ਜਿਹੜੀ ਮਾੜੀ ਮੋਟੀ ਕਿਤੇ ਹੈਗੀ ਆ, ਆਹ ਪੱਤੀਆਂ ਲੱਗੀਆਂ ਹੋਈਆਂ ਆਹ ਦੇਖੋ ਵਿੱਚ, ਇਹਨੇ ਸਾਰੀ ਜਿਹੜੀ ਹੈ ਨਾ ਮੰਨ ਲਓ ਥੱਲੇ ਮਿੱਟੀ ਸਿੱਟੀ ਜਾਣੀ, ਇੱਥੇ ਨੂੰ ਬੇਲ ਸਿੱਟੀ ਜਾਣੀ। ਆਖਰੀ ਇੱਧਰ ਇੱਕ ਟਾਇਰ ਲੱਗਿਆ ਹੋਇਆ। ਬਾਕੀ ਇਹਦਾ ਇਹ ਵੀ ਹੈ ਨਾ ਸਿਸਟਮ, ਜਿਵੇਂ ਇਹਨੇ ਬੈਲੈਂਸ ਉੱਪਰ ਥੱਲੇ ਕਰਨਾ ਨਾ, ਮਸ਼ੀਨ ਟੇਢੀ ਟੁੱਡੀ ਨਹੀਂ, ਮਸ਼ੀਨ ਨਹੀਂ ਟੇਢੀ ਹੋਣੀ, ਉਹਦੇ ਬਾਅਦ ਜਿਹੜਾ ਹੈ ਨਾ ਟਾਇਰ ਆ ਉਹੀ ਉੱਚਾ ਨੀਵਾਂ ਹੋ ਜਾਣਾ। ਬਹੁਤ ਬਾਈ ਦਿਮਾਗ ਲੱਗਿਆ ਹੋਇਆ, ਬਹੁਤ ਟੈਕਨੋਲੋਜੀ ਜਿਹੜੀ ਬਾਹਰ ਦੀ ਆ ਨਾ, ਮੈਂ ਕਹਿੰਦਾ ਵੀ ਸਿਰੇ ਹੀ ਆ। ਦੋ ਸੌ ਬੰਦੇ ਦਾ ਕੰਮ ਇੱਕ ਇਕੱਲੀ ਮਸ਼ੀਨ ਕਰਦੀ ਆ। ਆ ਇਹਦਾ ਇੱਥੇ ਤੋਂ ਮੇਨ ਵਰਕ ਆ ਜਿਹੜਾ ਇੱਥੇ ਤੋਂ ਸ਼ੁਰੂ ਕਰਨਾ ਇਹਨੇ, ਇੱਥੇ ਤੋਂ ਨਾ ਪਟਾਈ ਹੈ ਜਿਹੜੀ ਆਪਣਾ ਡਿੱਗਰ ਵਾਲਾ ਕੰਮ, ਉਹ ਸਾਹਮਣੇ ਬਲੇਡ ਲੱਗੇ ਹੋਏ ਆ, ਉਹ ਦੇਖੋ ਇੱਥੇ ਤੇ ਡਿੱਗਰ ਵਾਲਾ ਕੰਮ ਆ ਜਿਹੜਾ ਇੱਥੇ ਤੇ ਇਹਨੇ ਸ਼ੁਰੂ ਕਰ ਦੇਣਾ। ਬਸ ਵੀ ਇਹਨੇ ਸਾਰਾ ਜਿੰਨਾ ਵੀ ਆਲੂ ਪੱਟੀ ਗਈ ਨਾਲ ਦੀ ਨਾਲ ਨਾ ਇਕੱਠਾ ਕਰ ਕਰਕੇ ਉਹਦੇ ਟੈਂਕ ਦੇ ਵਿੱਚ ਸਟਾਕ ਕਰੀ ਜਾਣਾ। ਬਾਕੀ ਟਰੈਕਟਰ ਆ ਜਿਹੜਾ ਨਾ ਉਹ ਸਪੈਸ਼ਲ ਆਹ ਸਿਸਟਮ ਲੱਗਿਆ ਇਹਦਾ।
ਜੋ ਵੀ ਇਹਦੇ ਸਾਰਾ ਜੋ ਵੀ ਹੈ ਨਾ ਦਿਮਾਗ ਇਹਦਾ ਮਸ਼ੀਨ ਦਾ, ਉਹ ਸਾਰਾ ਤੁਹਾਡਾ ਆਹ ਟਰੈਕਟਰ ਦੇ ਵਿੱਚ ਆ ਜਾਣਾ। ਇਹ ਟਰੈਕਟਰ ਪਹਿਲਾਂ ਬਾਈ ਜੀ ਕਹਿੰਦੇ ਵੀ ਅਸੀਂ ਛੋਟਾ ਟਰੈਕਟਰ ਆ ਨਾ ਜਿਹੜਾ ਪਾਇਆ ਤਾ, ਉਹ ਟਰੈਕਟਰ ਚੱਲਿਆ ਨਹੀਂ ਤਾਂ ਹੈਗਾ। ਹੁਣ ਫਿਰ ਜਿਹੜਾ ਦੋ ਸੌ ਸੱਤਰ ਹਾਰਸ ਪਾਵਰ ਟਰੈਕਟਰ ਹੈ ਸਪੈਸ਼ਲ ਨਾ, ਇਹ ਮਸ਼ੀਨ ਕਰਕੇ ਜਿਹੜਾ ਵੀ ਉਹ ਹੋਇਆ। ਬਾਕੀ ਹੋਰ ਤਾਂ ਬਾਈ ਇਹ ਚੀਜ਼ਾਂ ਤੇ ਨਾ, ਐਡਾ ਟਰੈਕਟਰ ਆ, ਆਹ ਇਹਦਾ ਸਿਸਟਮ ਲੱਗਿਆ ਹੋਇਆ ਮਸ਼ੀਨ ਦਾ, ਜੋ ਵੀ ਇਹਦੇ ਵਿੱਚ ਹੈ ਨਾ ਮਸ਼ੀਨ ਜਿਵੇਂ ਟੈਂਕ ਭਰ ਗਿਆ, ਆ ਦੇਖੋ ਗ੍ਰਾਮਿੰਗ ਉਧਰ ਮਸ਼ੀਨ ਵੀ ਆਪਣੀ ਇਹ ਕੰਪਨੀ ਦੀ ਆ। ਜੋ ਵੀ ਇਹਦੇ ਵਿੱਚ ਸਕਰੀਨ ਤੇ ਨਾ ਟੈਂਕ ਫਲੋ ਹੋ ਗਿਆ ਜਾਂ ਕੋਈ ਇਹਦੇ ਵਿੱਚ ਫਾਲਟ ਪੈਂਦਾ ਮਸ਼ੀਨ ਦੇ ਵਿੱਚ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤਾਂ ਸਾਰਾ ਮੇਨਟੇਨੈਂਸ ਆ ਇੱਕ ਛੋਟੀ ਜਿਹੀ ਸਕਰੀਨ ਆ ਨਾ ਜਿਹੜੀ, ਬਾਕੀ ਆ ਸਿਸਟਮ ਲੱਗਿਆ ਹੋਇਆ ਸਾਰਾ ਇਹਦਾ, ਟੈਂਕ ਖਾਲੀ ਕਰਨਾ ਸਾਰਾ ਉੱਪਰ ਥੱਲੇ ਜੋ ਵੀ ਇਹਦਾ ਬੈਲੈਂਸ ਵਗੈਰਾ ਮਸ਼ੀਨ ਦਾ ਇਹਨੇ ਕਰਨਾ। ਕੰਪਿਊਟਰ ਆ ਬਾਈ ਇੱਕ ਲੇਖੇ ਦਾ ਨਾ। ਬਾਕੀ ਵੀਡੀਓ ਬਣਾਈ ਆ ਆਪਣੇ ਬੀਜੇ ਫਾਰਮ, ਆ ਵੀਰ ਉਹਨਾਂ ਦਾ ਫਾਰਮ ਦਾ ਮਾਰਕਾ ਹੈ ਨਾ, ਬਹੁਤ ਸੋਹਣਾ ਲੱਗਿਆ ਫਾਰਮ ਤੇ ਘੁੰਮ ਕੇ, ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ ਬਾਈ। ਬਾਕੀ ਜਿਵੇਂ ਵੀਰ ਉਹਨਾਂ ਨੇ ਦੱਸਿਆ ਨਾ ਪਹਿਲਾਂ ਵੀ ਆਲੂਆਂ ਦੀ ਖੇਤੀ ਹੈ ਜਿਹੜੀ ਦੋ ਹਜ਼ਾਰ ਕਿੱਲੇ ਦੀ ਖੇਤੀ ਹੈ ਨਾ ਜਿਹੜੀ ਵੀਰ ਹੋਣੀ ਕਰਦੇ ਆ, ਬਹੁਤ ਵਧੀਆ ਲੱਗਿਆ ਉਹ ਵੀ ਵੀ ਯਾਰ ਸਾਡੇ ਪੰਜਾਬ ਦੇ ਵਿੱਚ ਵੀ ਏਡੇ ਏਡੇ ਵੱਡੇ ਫਾਰਮ ਹੈਗੇ ਆ ਹਨਾ ਬਈ। ਸਾਡੇ ਏਰੀਏ ਦੇ ਵਿੱਚ ਤਾਂ ਹੁਣ ਐਡਾ ਫਾਰਮ ਕੋਈ ਹੈ ਨਹੀਂ। ਅੱਜ ਰਾਏਕੋਟ ਦੇ ਏਰੀਏ ਦੇ ਵਿੱਚ ਆਏ ਤਾਂ ਇੱਧਰ ਆ ਕੇ ਪਤਾ ਲੱਗਿਆ ਵੀ ਐਡਾ ਫਾਰਮ ਆ। ਬਾਕੀ ਆਪਣੇ ਐਮ ਐਸ ਐਲ ਦਿਆਲਪੁਰੀ ਵਾਲਿਆਂ ਦੀ ਟੀਮ ਹੈ ਨਾ, ਉਰੇ ਫੋਰ ਵੀਲ ਲਾਉਣ ਪਹੁੰਚੀ ਤੀ ਇਕਾਨਵੇਂ ਮਾਡਲ ਸਵਰਾਜ ਤੋਂ। ਉੱਥੇ ਆ ਕੇ ਦੇਖਿਆ ਤਾਂ ਯਾਰ ਟਰੈਕਟਰ ਵਗੈਰਾ, ਮੈਂ ਕਿਹਾ ਨਹੀਂ ਯਾਰ ਵੀਡੀਓ ਜ਼ਰੂਰ ਬਣਦੀ ਅੱਜ ਤਾਂ। ਬਾਕੀ ਜਿਵੇਂ ਹੁਣ ਦੱਸਿਆ ਵੀਰੇ ਨੇ ਵੀ ਦੋ ਸੌ ਬੰਦੇ ਦਾ ਕੰਮ ਆ ਜਿਹੜੀ ਹੈ ਨਾ, ਕੱਲੀ ਪੰਜ ਬੰਦਿਆਂ ਨਾਲ ਮਸ਼ੀਨ ਕਰਦੀ ਹੈ, ਪੰਜ ਬੰਦੇ ਚਾਹੀਦੇ ਨਾਲ। ਬਾਕੀ ਆ ਟਰੈਕਟਰ ਦਾ ਨਾ ਤੁਹਾਨੂੰ ਦੱਸਿਆ ਜੀ, ਇਹਦਾ ਕੰਪਿਊਟਰ ਹੈ ਇੱਕ ਲੇਖੇ ਦਾ, ਇਹ ਵੀ ਦਿਮਾਗ ਕੰਪਿਊਟਰ ਆ, ਉਹ ਮਸ਼ੀਨ ਵੀ ਕੰਪਿਊਟਰ ਆ, ਸਾਰਾ ਕੰਪਿਊਟਰ ਵਾਲਾ ਸਿਸਟਮ ਹੈ ਮਸ਼ੀਨ ਦੇ ਵਿੱਚ ਵੀ। ਆਹ ਉਹਦਾ ਸਿਸਟਮ ਲੱਗਿਆ, ਜੋ ਵੀ ਉਹਨੇ ਵਰਕ ਕਰਨਾ ਸਾਰਾ ਇਹਦੇ ਵਿੱਚ ਹੀ ਕਰਨਾ। ਬਾਕੀ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।